ਇਹ ਕਿੱਥੋਂ ਦੇ ਹੈ? ਮੱਲਾਂ ਵਾਲੇ ਦੇ? ਕਿਵੇਂ ਆ? ਆਲਮ ਵਾਲੇ ਦੇ ਹੈ।
ਉਹ ਕਰ ਲਈ ਗੱਲ ਮੁੰਡੇ ਨੇ।
ਚੜਾ ਦਿਓ ਦੂਜਾ, ਮੈਂ ਕਹਿਣਾ ਦੂਜੇ ਨਾਲ ਚੜਾ ਲੈਣੇ ਆ।
ਤੇ ਐਕਸੀਡੈਂਟ ਹੋਇਆ ਸੀ ਆਪਣਾ ਤਲਵੰਡੀ ਭਾਈ ਰੇਲਵੇ ਪੁਲ ਤੇ। ਆਲਮ ਵਾਲੇ ਦੇ ਇਹ ਮੁੰਡੇ?
ਪਤਾ ਨਹੀਂ।
ਮੱਲਾਂ ਵਾਲੇ ਦੇ ਹਨਾ। ਤੇ ਆ ਐਂਬੂਲੈਂਸ ਵਾਲੀ ਟੂਲ ਟੈਕਸ ਵਾਲੀ ਆ ਗਈ ਆ ਤੇ ਇੱਕ ਮੁੰਡਾ ਆ ਰਿਹਾ।
ਆਧਾਰ ਕਾਰਡ ਕਰੋ, ਕੋਈ ਚੱਕਰ ਨਹੀਂ।
ਇਧਰਲੇ ਪਾਸੇ ਆ ਇਹ। ਤੇ ਆਹ ਹੈਗਾ ਮੋਟਰਸਾਈਕਲ ਇਹਨਾਂ ਦਾ। ਨਹੀਂ ਤੇ ਇਹ ਵੱਜੇ ਕਾਹਦੇ ਚ ਆ?
ਇਹ ਇਧਰੋਂ ਆਊਟਸਾਈਡ ਜੀਪ ਜਾਂਦੀ ਸੀ।
ਹਾਂ।
ਜੀਪ ਜਾਂਦੀ ਸੀ ਤੇ ਉਹ ਫੇਟ ਮਾਰ ਕੇ ਤੇ ਭਜਾ ਕੇ ਲੈ ਗਿਆ ਉਹ।
ਭਜਾ ਕੇ ਲੈ ਗਿਆ?
ਟਾਇਰ ਪਾੜ ਗਿਆ ਉਹਦਾ।
ਅੱਛਾ, ਟਾਇਰ ਪਾੜ ਗਿਆ ਹੈਂ।
ਹਾਂ, ਉਹ ਭੱਜ ਗਿਆ, ਲਾਈਆਂ ਗੱਡੀਆਂ ਪਿੱਛੇ ਦੋ ਗਈਆਂ।
ਅੱਛਾ ਅੱਛਾ। ਤੇ ਬਈ ਉਹ ਕਹਿੰਦੇ ਰੋਂਗ ਸਾਈਡ ਆਉਂਦਾ ਸੀਗਾ ਇਧਰਲੇ ਪਾਸੋਂ, ਅੰਮ੍ਰਿਤਸਰ ਵਾਲੇ ਪਾਸੋਂ ਆਉਂਦਾ ਸੀ ਤੇ ਇਹ ਜਾਂਦੇ ਸੀਗੇ ਜੀਰੇ ਵਾਲੇ ਪਾਸੇ ਨੂੰ, ਅੰਮ੍ਰਿਤਸਰ ਵਾਲੇ ਪਾਸੇ ਨੂੰ, ਤੇ ਮੋਟਰਸਾਈਕਲ ਮਾਰ ਕੇ ਤੇ ਇਹਨਾਂ 'ਚ ਭੱਜ ਗਏ ਹਨਾ।
ਨਵੇਂ ਹੀ ਕਢਾਇਆ।
ਹਜੇ ਅੱਜ ਕਢਾ ਕੇ ਹੀ ਲੈ ਕੇ ਆਏ ਆ ਮੁੰਡੇ ਮੋਟਰਸਾਈਕਲ ਆ ਦੇਖੋ।
ਨਵਾਂ ਹੁਣੇ ਲੈ ਚੌਂਕ ਤੋਂ ਇਹਨਾਂ ਨੇ।
ਨਵਾਂ ਮੋਟਰਸਾਈਕਲ ਕਢਾ ਕੇ ਲੈ ਕੇ ਆਏ ਵਿਚਾਰੇ ਹਜੇ।
ਆਇਆ ਫੋਨ ਬਈ, ਆਉਂਦੇ ਆ।
ਹੁਣੇ ਕਢਾ ਕੇ ਲੈ ਕੇ ਆਏ ਆ। ਕਿੱਥੋਂ ਦੇ ਬਾਈ ਕੇ ਪੁੱਛ?
ਪਤਾ ਨਹੀਂ, ਪੁੱਛਣਾ ਯਾਰ। ਚੱਲ ਮੋੜ।
ਮੱਲਾਂ ਵਾਲੇ ਦੇ ਆ।
ਆਹੀ ਰੈਡ।
ਆ ਜਿਹੜਾ ਜੀਰੇ ਕੋਲੇ ਆ, ਮੱਲਾਂ ਵਾਲੇ ਦੇ ਆ ਬਾਈ ਹੁਣੇ ਤੇ।
ਕੱਟ ਬਹੁਤ ਦੂਰ ਆ ਤੇ ਆਹੀ ਰੋਡ ਲਿਆ
ਇੱਥੋਂ ਕੱਟ ਰੋਡ ਪੁੱਠੀ ਨਾ ਵਿੱਚ ਮਾਰਨ।
ਨਹੀਂ ਨਹੀਂ ਨਹੀਂ, ਕੋਈ ਨਾ, ਤੁਸੀਂ ਲੈ ਕੇ ਚਲੋ ਹੁਣ ਮੈਂ ਲਾ ਲੈਣਾ ਕੋਈ ਨੀ।
ਅੱਗੇ ਹੋਰ ਲਾ ਲਓ।
ਇਹ ਕਿੱਥੋਂ ਦੇ ਆ? ਮੱਲਾਂ ਵਾਲੇ ਦੇ? ਕਿਵੇਂ ਆ? ਆਲਮ ਵਾਲੇ ਦੇ ਹੈ।
ਉਹ ਕਰ ਲਈ ਗੱਲ ਮੁੰਡੇ ਨੇ।
ਚੜਾ ਦਿਓ ਦੂਜਾ, ਮੈਂ ਕਹਿਣਾ ਦੂਜੇ ਨਾਲ ਚੜਾ ਲੈਣੇ ਆ।
ਤੇ ਐਕਸੀਡੈਂਟ ਹੋਇਆ ਸੀ ਆਪਣਾ ਤਲਵੰਡੀ ਭਾਈ ਰੇਲਵੇ ਪੁਲ ਤੇ। ਆਲਮ ਵਾਲੇ ਦੇ ਇਹ ਮੁੰਡੇ?
ਪਤਾ ਨਹੀਂ।
ਮੱਲਾਂ ਵਾਲੇ ਦੇ ਹਨਾ। ਤੇ ਆ ਐਂਬੂਲੈਂਸ ਵਾਲੀ ਟੂਲ ਟੈਕਸ ਵਾਲੀ ਆ ਗਈ ਆ ਤੇ ਇੱਕ ਮੁੰਡਾ ਆ ਰਿਹਾ।
ਆਧਾਰ ਕਾਰਡ ਕਰੋ, ਕੋਈ ਚੱਕਰ ਨਹੀਂ।
ਇਧਰਲੇ ਪਾਸੇ ਆ ਇਹ। ਤੇ।